ਅੱਜ ਕੱਲ੍ਹ ਕਹਿੰਦੇ ਜੀ ਸ੍ਰੀ ਸਾਹਿਬ ਦੀ ਕੀ ਲੋੜ ਹੈ ਜੀ, ਇਹ ਕੀ ਲੋੜ ਹੈ ਜੀ, ਫਲਾਣਾ ਜੀ, ਇਹ ਹੈ ਜੀ। ਮੁੱਕਰੀ ਗੱਲ ਪ੍ਰੇਮੀਆਂ, ਦੁਨੀਆ ਦੇ ਲੋਕੀ ਨਾ ਆਪਣੀਆਂ ਧੀਆਂ ਭੈਣਾਂ ਦੇ ਸਿਰ ਤੇ ਗਹਿਣੇ, ਵਿਆਹ ਤੇ ਗਹਿਣੇ ਪਾਉਂਦੇ ਨੇ, ਮਾਫ ਕਰਨ ਦੇ ਵਿੱਚ ਗਹਿਣੇ ਦਿੰਦੇ ਨੇ, ਪਰ ਗੁਰੂ ਗੋਬਿੰਦ ਸਿੰਘ ਨੇ ਤੁਹਾਨੂੰ ਉਹ ਗਹਿਣਾ ਬਖਸ਼ਿਆ ਨਾ। ਇੱਕ ਤੁਸੀਂ ਨਾ ਇੱਥੇ ਇੱਕ ਵਾਰੀ ਕਹਿ ਦਿਓ ਵਾਹਿਗੁਰੂ, ਇੱਥੇ ਤੁਸੀਂ ਨਾ ਇੱਕ, ਇੱਕ ਨੌ ਇੰਚ ਦਾ ਚਾਕੂ ਲੈ ਕੇ ਨਹੀਂ ਫਿਰਦੇ ਬਾਜ਼ਾਰ 'ਚ, ਮਿਲ ਸਕਦੇ ਬਾਜ਼ਾਰ ਦੇ ਵਿੱਚ, ਪਰ ਦਸਵੇਂ ਪਾਤਸ਼ਾਹ ਦੀ ਕਿਰਪਾ ਭਾਵੇਂ ਸਾਢੇ ਤਿੰਨ ਫੁੱਟ ਛੱਡ ਕੇ ਨਾ, ਆਹ ਪੰਜਾਬ ਵੇਖਿਆ ਹੀ ਤੁਸੀਂ, ਸਾਡੇ ਨਿਹੰਗ ਸਿੰਘ ਨਾਲ ਐਡੇ ਐਡੇ ਗੰਡਾਸੇ ਲਾਏ ਨੇ ਸਾਧ ਸੰਗਤ ਜੀ, ਕੋਈ ਰੋਕਦਾ? ਬੋਲਦੇ ਨਹੀਂ। ਮਾਂ ਐਡੇ ਐਡੇ ਵੱਡੇ ਗੰਡਾਸੇ ਚੱਕੀ ਫਿਰਦੇ ਨੇ, ਨੇਜੇ ਚੱਕੀ ਫਿਰਦੇ ਨੇ। ਮੈਂ ਇੱਕ ਮਿਲਿਆ ਅਨੰਦਪੁਰ ਸਾਹਿਬ ਦੇ ਮੇਲੇ ਤੇ, ਮੈਂ ਕਿਹਾ ਨਿਹੰਗ ਸਿਆਂ ਤੇਰਾ ਨੇਜਾ ਬੜਾ ਲੰਬਾ, ਨਾਗਣੀ ਬੜੀ ਲੰਬੀ ਹੈ। ਆਂਦਾ ਬਾਬਾ ਜੀ ਖੇਚਲ ਘੱਟ ਕਰਨੀ ਪੈਂਦੀ, ਇੱਕ ਵਾਰੀ ਮਾਰੀਏ ਤੇ ਕੰਮ ਚੱਲ ਜਾਂਦਾ। ਮਾਫ ਕਰਨਾ ਗੁਰੂ ਕੀ ਸੰਗਤ, ਗੁਰੂ ਸਾਹਿਬ ਨੇ ਤੁਹਾਨੂੰ ਸ਼ਸਤਰਧਾਰੀ ਬਣਾਇਆ।